ਅੱਜ ਸਵੇਰ ਦੇ ਸਵੇਰੇ ਰੋਡ ਜੈਮਲ ਸਿੰਘ ਦੇ ਪੁਲਿਸ ਨੇ ਮੁਖਤਿਆਰ ਸਿੰਘ ਮਾਨਪੁਰਸੋਂ ਤੋਂ ਸਾਡਾ ਜਿਹੜਾ ਕਿਸਾਨ ਲੀਡਰ ਵਾ, ਉਹਨੂੰ ਅਰੈਸਟ ਕਰਕੇ ਤੇ ਜਿਹੜਾ ਇੱਥੇ ਥਾਣੇ ਬੰਦ ਕੀਤਾ ਵਾ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੱਧਰ ਤੇ ਦੇਸ਼ ਪੱਧਰ ਤੇ ਨਾਅਰਾ ਵਾ ਸਾਡੀ ਜਥੇਬੰਦੀ ਦਾ, ਭਾਜਪਾ ਹਰਾਓ, ਭਾਜਪਾ ਭਜਾਓ, ਕਿਉਂਕਿ ਉਹ ਭਾਜਪਾ ਵਾ ਜਿਹਨੇ ਦਿੱਲੀ ਬਾਰਡਰਾਂ ਤੇ ਜਾਣ ਵਾਸਤੇ ਸਾਡੇ ਰਾਹਾਂ ਦੇ ਵਿੱਚ ਜਿਹੜਾ ਨਾ ਕਿੱਲ ਗੱਡੇ ਸੀ, ਤਾਰਾਂ ਵਿਛਾਈਆਂ ਔਰ ਕੰਧਾਂ ਖੜ੍ਹੀਆਂ ਕੀਤੀਆਂ ਸੀ ਔਰ ਸਾਡੇ ਸ਼ੁਭਕਰਨ ਦਾ ਜਿਹੜਾ ਨੌਜਵਾਨ ਦਾ ਕਤਲ ਕੀਤਾ ਪੰਜਾਬ ਦੇ ਹੱਦ ਵਿੱਚ ਆ ਕੇ, ਸਾਡੇ ਟਰੈਕਟਰਾਂ ਦਾ ਸਮਾਨ ਭੰਨਿਆ ਗਿਆ। ਉਹ ਪਾਰਟੀ ਜਿਹੜੀ ਸਾਨੂੰ ਦਿੱਲੀ ਨਹੀਂ, ਜਿਹੜੀ ਬੀਜੇਪੀ ਜਿਹੜੀ ਸਾਨੂੰ ਦਿੱਲੀ ਨਹੀਂ ਵੜਨ ਦਿੰਦੀ, ਜਿਹੜੀ ਹਰਿਆਣਾ ਨਹੀਂ ਟੱਪਣ ਦਿੰਦੀ, ਅਸੀਂ ਉਹਦਾ ਪੰਜਾਬ ਦੇ ਵਿੱਚ ਉਹਦੇ ਆਗੂਆਂ ਦਾ ਵਿਰੋਧ ਕਰਾਂਗੇ। ਅਸੀਂ ਤੁਹਾਨੂੰ, ਜੇ ਤੁਸੀਂ ਸਾਨੂੰ ਉੱਥੇ ਨਹੀਂ ਵੜਨ ਦੇਣਾ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਜੇ ਤੁਸੀਂ ਆਓਗੇ, ਅਸੀਂ ਤੁਹਾਡਾ ਵਿਰੋਧ ਕਰਾਂਗੇ। ਸਾਡਾ ਨਾਅਰਾ ਇਹ ਹੈ। ਪਰ ਅੱਜ ਸਾਨੂੰ ਨਹੀਂ ਪਤਾ ਲੱਗਦਾ ਵੀ ਨਾ ਤਾਂ ਇੱਥੇ ਅਮਿਤ ਸ਼ਾਹ ਆ ਰਿਹਾ, ਨਾ ਇੱਥੇ ਮੋਦੀ ਆ ਰਿਹਾ, ਮੁਖਤਿਆਰ ਸਿੰਘ ਨੂੰ ਕਿਉਂ ਫੜਿਆ ਵਾ? ਹਾਂ, ਜਿੱਦਣ 24 ਤਰੀਕ ਨੂੰ ਮੋਦੀ ਨੇ ਆਉਣਾ ਸੀਗਾ, ਉਸ ਦਿਨ ਵੀ ਮੁਖਤਿਆਰ ਨੂੰ ਅਰੈਸਟ ਕੀਤਾ ਗਿਆ ਸੀ, ਸਾਡੇ ਹੋਰ ਆਗੂ ਨੂੰ ਵੀ ਅਰੈਸਟ ਕੀਤਾ ਸੀ। ਅਸੀਂ ਵੀ ਵੱਡੇ ਪੱਧਰ ਦੇ ਉੱਤੇ ਝੰਡੇ ਚੱਕ ਜਾ ਕੇ ਗ੍ਰਿਫਤਾਰੀਆਂ ਦਿੱਤੀਆਂ ਸੀ। ਪਰ ਅੱਜ ਜਦੋਂ ਕੇਜਰੀਵਾਲ ਨੇ ਆਉਣਾ, ਸਾਡਾ ਸਿਰਫ ਇੰਨਾ ਕੁ ਹੁੰਦਾ ਕਿ ਬੀਜੇਪੀ ਨੂੰ ਜਿਹੜਾ ਨਾ ਵੜਨ ਨਹੀਂ ਦੇਣਾ, ਉਹਦਾ ਭਾਸ਼ਣ ਚੱਲਣ ਨਹੀਂ ਦੇਣਾ। ਬਾਕੀ ਪਾਰਟੀਆਂ ਨੂੰ ਸਵਾਲ ਪੁੱਛੋ। ਸਵਾਲ ਇਹੀ ਪੁੱਛਣੇ ਨੇ ਵੀ ਜਿਹੜਾ ਪਿਛਲੀਆਂ 22 ਦੀਆਂ ਚੋਣਾਂ ਵਿੱਚ ਤੁਸਾਂ ਵਾਅਦਾ ਕੀਤਾ ਹੈ, ਲਾਗੂ ਕੀਤੇ ਕਿ ਨਹੀਂ ਕੀਤੇ। ਪਰ ਇੱਥੋਂ ਦੀ ਪੁਲਿਸ ਜਿਹੜੀ ਆ ਬੁਖਲਾ ਗਈ ਆ, ਉਹ ਚਾਹੁੰਦੀ ਨਹੀਂ ਹੈ ਔਰ ਸਾਡੇ ਕਿਸਾਨ ਆਗੂ ਨੂੰ ਚੱਕ ਕੇ ਲੈ ਆਂਦਾ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਹਨੂੰ ਤੁਰੰਤ ਬਿਨਾਂ ਸ਼ਰਤ ਜਿਹੜਾ ਸਾਡੇ ਹਵਾਲੇ ਕੀਤਾ ਜਾਏ। ਡਿਪਟੀ ਨਾਲ ਹੁਣੇ ਗੱਲ ਹੋਈ ਆ, ਉਹ ਕਹਿੰਦੇ ਨੇ ਵੀ ਭੇਜ ਦਿੰਦੇ ਹਾਂ, ਪਰ ਅਸੀਂ ਕਹਿੰਦੇ ਹਾਂ ਬਿਲਕੁਲ ਧੱਕਾ ਵਾ ਪੁਲਿਸ ਦਾ। ਇਹ ਲੋਕਾਂ ਦੀ ਆਵਾਜ਼ ਨੂੰ ਜਿਹੜਾ ਦਬਾਉਣ ਵਾਲੀ ਗੱਲ ਆ, ਜਿਹਨੂੰ ਅਸੀਂ ਕਦਾਚਿਤ ਸਹਿਣ ਨਹੀਂ ਕਰਾਂਗੇ ਔਰ ਜਿੰਨੀ ਦੇਰ ਤੱਕ ਸਾਡਾ ਬੰਦਾ ਬਾਹਰ ਨਹੀਂ ਆਉਂਦਾ, ਉਨੀ ਦੇਰ ਤੱਕ ਸਾਡਾ ਪ੍ਰੋਟੈਸਟ ਜਾਰੀ ਰਹੂਗਾ।